ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਫੇਰ ਤੁਹਾਡੇ ਰੂਬਰੂ ਹੋਏ ਹਾਂ। ਅੱਜ ਆਪਾਂ ਗੱਲ ਕਰਾਂਗੇ ਵੀ ਚੰਦਰਮਾ ਤੇ ਜਾਂ ਮੰਗਲ ਗ੍ਰਹਿ ਤੇ ਜਾਂ ਹੋਰ ਜੋ ਗ੍ਰਹਿ ਹੈ, ਜੀਵਨ ਸੰਭਵ ਹੈ ਵੀ ਹੈ ਜਾਂ ਨਹੀਂ ਵੀ ਹੈ, ਅੱਜ ਉਹਦੇ ਬਾਰੇ ਗੱਲ ਕਰਾਂਗੇ। ਤੇ ਸਾਡਾ ਇਹੀ ਫਰਜ਼ ਬਣਦਾ ਹੈ ਕਿ ਘੱਟ ਤੋਂ ਘੱਟ ਛੋਟੀ ਵੀਡੀਓ ਰੱਖ ਕੇ ਤਾਂ ਜੋ ਆਪਾਂ ਪੂਰੀ ਜਾਣਕਾਰੀ ਦੇ ਸਕੀਏ। ਸੰਤ ਮਸਕੀਨ ਸਿੰਘ ਜੀ ਆਪਣੀ ਕਥਾ ਦੇ ਵਿੱਚ ਕੀ ਕਹਿੰਦੇ ਹਨ, ਆਓ ਸਰਵਣ ਕਰੀਏ।
ਸਾਇੰਟਿਸਟ ਐਸਾ ਕਹਿੰਦੇ ਨੇ ਚੰਦਰਮਾ ਤੇ ਕੋਈ ਨਹੀਂ, ਮੰਗਲ ਤੇ ਕੋਈ ਨਹੀਂ, ਸ਼ਨੀ ਤੇ ਕੋਈ ਨਹੀਂ, ਉੱਥੇ ਪਾਣੀ ਵੀ ਕੋਈ ਨਹੀਂ, ਉੱਥੇ ਆਕਸੀਜਨ ਵੀ ਕੋਈ ਨਹੀਂ, ਮਨੁੱਖ ਕਿਸ ਤਰ੍ਹਾਂ ਰਹਿ ਸਕਦਾ ਹੈ? ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ, ਆਕਾਰਧਾਰੀ ਨਹੀਂ ਨੇ, ਉੱਥੇ ਨਿਰਾਕਾਰ ਰਹਿੰਦੇ ਨੇ। ਨਿਰਾਕਾਰ ਨੂੰ ਨਾ ਆਕਸੀਜਨ ਚਾਹੀਦਾ, ਨਾ ਪਾਣੀ ਚਾਹੀਦਾ, ਨਾ ਭੋਜਨ ਚਾਹੀਦਾ। ਉਹਨਾਂ ਦੇ ਕੋਲ ਆਨੰਦ ਹੈ, ਆਨੰਦ ਦੇ ਜੀਵਦੇ ਨੇ। ਉਹਨਾਂ ਦੇ ਕੋਲ ਮਹਾਰਸ ਹੈ, ਮਹਾਰਸ ਦੇ ਜੀਵਦੇ ਨੇ। ਚੂੰਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ, ਇਸ ਵਾਸਤੇ ਸਾਇੰਸ ਦੀ ਮਨੌਤ ਵੀ ਨਹੀਂ ਹੈ, ਉਹ ਮੰਨਦੇ ਵੀ ਨਹੀਂ। ਇਹ ਰੂਹਾਨੀ ਮੰਡਲ ਨੇ, ਇਹ ਰੂਹਾਨੀ ਮੰਡਲ ਨੇ। ਰੂਹ ਮੁਕਤ ਹੋ ਜਾਂਦੀ ਹੈ, ਸਰੀਰ ਦਾ ਬੰਧਨ ਖਤਮ ਹੋ ਗਿਆ, ਜਿੱਥੇ ਜਾਏ ਇਹ ਜਾ ਸਕਦੀ ਹੈ। ਸਰੀਰ ਦੀ ਆਪਣੀ ਅਵਧੀ ਹੈ, ਸਵਾਸ ਨੇ, ਤੋਂ ਬਾਹਰ ਵੀ ਜਾਏਗੀ, ਸਰੀਰ ਦੇ ਅੰਦਰ ਆ ਜਾਏਗੀ। ਇਹ ਜੀਵਨ ਮੁਕਤ ਹੈ, ਇਹ ਸਿੱਧ ਪੁਰਸ਼ ਹੈ।
ਤੇ ਅੱਜ ਆਪਾਂ ਇਹ ਛੋਟੀ ਜੋ ਵੀਡੀਓ ਲੈ ਕੇ ਆਏ ਸੀਗੇ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਅਗਲੀ ਜਾਣਕਾਰੀ ਵਾਸਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।